ਅੱਜ ਬਾਲਾ ਪ੍ਰੀਤਮ ਬਾਲ ਸੇਵਕ ਜਥੇ ਦੀ ਟੀਮ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ, ਦਿੱਲ ਵਿੱਚ ਊੜਾ ਸਿਰ ਤੇ ਜੂੜਾ। ਬੜੀ ਕਿਰਪਾ ਰਹੀ ਗੁਰੂ ਮਹਾਰਾਜ ਦੀ, ਮੈਂ ਸਭ ਤੋਂ ਜ਼ਿਆਦਾ ਉਹਨਾਂ ਦਾ ਧੰਨਵਾਦੀ ਹਾਂ। ਪੂਰੇ ਜਥੇ ਦਾ ਬਹੁਤ ਧੰਨਵਾਦੀ ਹਾਂ, ਸੀ ਬਲਾਕ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ। ਯੰਗ ਵਲੰਟੀਅਰ ਜਿਨ੍ਹਾਂ ਨੇ ਅੱਜ ਬਹੁਤ ਸੇਵਾ ਨਿਭਾਈ, ਬਹੁਤ ਹੀ ਆਰਗੇਨਾਈਜ਼ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਦਸਤਾਰ ਸਜਾਉਣ ਦਾ ਮੁਕਾਬਲਾ, ਦੁਮਾਲਾ ਸਜਾਉਣ ਦਾ ਮੁਕਾਬਲਾ, ਜੂੜਾ ਸੰਭਾਲਣ ਦਾ, ਮਾਤਾਵਾਂ ਨੂੰ ਆਪਣੇ ਬੱਚੇ ਲਿਆ ਕੇ ਉਹਨਾਂ ਨੇ ਜੂੜਾ ਬੰਨ੍ਹ ਕੇ ਤਿਆਰ ਕੀਤਾ, ਉਹਨਾਂ ਨੂੰ ਇਨਾਮ ਦਿੱਤੇ ਗਏ। ਊੜਾ ਸੰਭਾਲਣ ਦਾ, ਊੜੇ ਦੀ ਕੰਪੀਟੀਸ਼ਨ ਵਿੱਚ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਬਹੁਤ ਹੀ ਸੋਹਣੇ ਸੋਹਣੀ ਹੈਂਡਰਾਈਟਿੰਗ ਵਿੱਚ ਉਹਨਾਂ ਨੇ ਪੈਂਤੀ ਅੱਖਰੀ ਲਿਖੀ, ਜਿਹਦੇ ਕਰਕੇ ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ। ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੀ ਸੰਗਤ ਦਾ ਜਿਨ੍ਹਾਂ ਨੇ ਅੱਜ ਇੱਥੇ ਆਪਣਾ ਯੋਗਦਾਨ ਪਾਇਆ। ਬੜੀ ਕਿਰਪਾ ਰਹੀ ਗੁਰੂ ਮਹਾਰਾਜ ਦੀ। ਮੈਂ ਆਪ ਸਭ ਨੂੰ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਜ਼ਰੂਰ ਇਹੋ ਜਿਹੇ ਕੰਪੀਟੀਸ਼ਨਸ ਵਿੱਚ ਭੇਜਿਆ ਕਰੋ। ਮੈਂ ਸਮੂਹ ਬਾਲਾ ਪ੍ਰੀਤਮ ਬਾਲ ਸੇਵਕ ਜਥੇ ਦੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲ ਵਿੱਚ ਊੜਾ ਤੇ ਸਿਰ ਤੇ ਜੂੜਾ, ਜੋ ਕਿ ਵਿਸ਼ੇਸ਼ ਤੌਰ ਤੇ ਉਪਰਾਲਾ ਖਾਲਸਾ ਸਿਰਜਣਾ ਦਿਵਸ ਦੇ ਮੁੱਖ ਉਪਲਕਸ਼ ਤੇ ਕੀਤਾ ਗਿਆ ਹੈ, ਜਿਸ ਵਿੱਚ ਆਪ ਜੀਆਂ ਨੇ ਬਹੁਤ ਹੀ ਜਗ੍ਹਾ ਟਰਬਨ ਟਾਈਂਗ ਕੰਪੀਟੀਸ਼ਨ ਵੇਖਿਆ ਹੋਵੇਗਾ। ਅੱਜ ਦਾ ਇਹ ਵਿਸ਼ੇਸ਼ ਉਪਰਾਲਾ, ਜੋ ਕਿ ਸਾਡਾ ਮੇਨ ਏਮ ਸੀਗਾ ਬਜ਼ੁਰਗਾਂ ਨੂੰ ਵੀ ਜੋੜਨਾ, ਕਿਉਂਕਿ ਯੰਗ ਬੱਚੇ ਤਾਂ ਜੁੜ ਰਹੇ ਹਨ, ਬਜ਼ੁਰਗਾਂ ਨੂੰ ਕਿਧਰੇ ਵੀ ਮੌਕਾ ਨਹੀਂ ਮਿਲਦਾ ਕੁਝ ਵੀ ਪਾਰਟਿਸਿਪੇਟ ਕਰਨ ਦਾ। ਤੇ ਉਸ ਵਿੱਚ ਛੋਟੇ ਬੱਚਿਆਂ ਦੇ ਨਾਲ ਨਾਲ ਪੰਜਾਹ ਸਾਲ ਤੋਂ ਉਮਰ ਦੇ ਵੱਧ ਦੇ ਬਜ਼ੁਰਗਾਂ ਦਾ ਵੀ ਏਜ ਗਰੁੱਪ ਰੱਖਿਆ ਗਿਆ ਸੀ, ਜੋ ਕਿ ਬਹੁਤ ਹੀ ਆਨੰਦ ਵੀ ਮਾਣ ਕੇ ਗਏ ਹਨ। ਇੱਕ ਵਿਸ਼ੇਸ਼ ਉਪਰਾਲਾ ਜੂੜਾ ਸੰਭਾਲ ਮੁਕਾਬਲਾ, ਜਿਸ ਵਿੱਚ ਮਾਵਾਂ ਦੇ ਨਾਲ ਦਾਦੀਆਂ ਨਾਨੀਆਂ ਨੇ ਆ ਕੇ ਵੀ ਪਾਰਟਿਸਿਪੇਟ ਕੀਤਾ ਹੈ, ਬੱਚਿਆਂ ਦੇ ਆ ਕੇ ਜੂੜੇ ਕੀਤੇ ਹਨ ਅਤੇ ਪਟਕਾ ਬੰਨ੍ਹਿਆ ਹੈ। ਤੇ ਕਿਉਂਕਿ ਬਹੁਤ ਅੱਜ ਦੀ ਦੌਰ ਤੇ ਬਹੁਤ ਹੀ ਲੋੜ ਹੈ ਇਸ ਪ੍ਰਚਾਰ ਦੀ, ਇਸ ਪ੍ਰਸਾਰ ਦੀ, ਕਿਉਂਕਿ ਬੱਚੇ ਜੂੜੇ ਤੋਂ ਹੀ ਬੇਮੁਖ ਹੁੰਦੇ ਜਾ ਰਹੇ ਹਨ, ਜੂੜਾ ਪ੍ਰੋਪਰ ਨਹੀਂ ਕਰਦੇ, ਪਟਕੇ ਨਹੀਂ ਬੰਨ੍ਹਦੇ, ਬੰਡਾਨੇ ਬੰਨ੍ਹ ਕੇ ਘੁੰਮ ਰਹੇ ਹਨ। ਤੇ ਅੱਜ ਦੇ ਜ਼ਮਾਨੇ ਦੀ ਇਹ ਲੋੜ ਹੈ ਕਿ ਅਸੀਂ ਬੱਚਿਆਂ ਨੂੰ, ਵੱਡਿਆਂ ਨੂੰ ਸਮਝਾ ਸਕੀਏ, ਤਾਂ ਕਿ ਅਸੀਂ ਆਪਣੀ ਗੁਰਸਿੱਖੀ ਅਤੇ ਗੁਰਮੁਖੀ ਨਾਲ ਪਿਆਰ ਵੀ ਕਰ ਸਕੀਏ ਤੇ ਇਸ ਦਾ ਪ੍ਰਚਾਰ ਵੀ ਕਰ ਸਕੀਏ, ਜੋ ਕਿ ਅੱਜ ਆਪ ਜੀਆਂ ਨੇ ਦੇਖਿਆ ਹੈ। ਇੱਥੇ ਵੱਧ ਤੋਂ ਵੱਧ ਉਪਰਾਲਾ ਸਾਡੇ ਯੰਗ ਵੋਲੰਟੀਅਰ, ਸਾਡੇ ਬੱਚਿਆਂ ਵੱਲੋਂ ਕੀਤਾ ਗਿਆ ਹੈ, ਜਿਸ ਦਾ ਪੂਰਾ ਦਾ ਪੂਰਾ ਕ੍ਰੈਡਿਟ ਉਹਨਾਂ ਬੱਚਿਆਂ ਨੂੰ ਜਾਂਦਾ ਹੈ, ਕਿਉਂਕਿ ਅੱਜ ਜਦੋਂ ਯੂਥ ਵਿੱਚ ਮਨ ਵਿੱਚ ਆ ਜਾਏਗਾ ਅਸੀਂ ਇਸ ਟਾਈਪ ਦੇ ਕੰਪੀਟੀਸ਼ਨਸ ਕਰਨੇ ਹਨ, ਤੇ ਫਿਰ ਕੌਮ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਵੀਰਾਂ ਦਾ ਜਿਨ੍ਹਾਂ ਨੇ ਆ ਕੇ ਇਸ ਦੀ ਕਵਰੇਜ ਕੀਤੀ ਹੈ, ਅਕਾਲ ਸਹਾਇ ਵਾਲਿਆਂ ਦਾ, ਜੋ ਵੱਧ ਤੋਂ ਵੱਧ ਇਹ ਕਵਰੇਜ ਕਰਕੇ ਮੀਡੀਆ ਰਾਹੀਂ ਸੰਗਤ ਨੂੰ ਪ੍ਰੇਰਿਤ ਕਰ ਰਹੇ ਹਨ ਕਿ ਸਾਨੂੰ ਇਸ ਟਾਈਪ ਦੇ ਉਪਰਾਲੇ ਵੀ ਕਰਨੇ ਹਨ ਤੇ ਆਪਣੀ ਕੌਮ ਨੂੰ ਸੰਭਾਲ ਕੇ ਵੀ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਟੱਕਰ, ਪ੍ਰੈਜ਼ੀਡੈਂਟ, ਗੁਰਦੁਆਰਾ ਸ਼੍ਰੀ ਗੁਰੂ ਸਭਾ, ਸੀ ਬਲਾਕ, ਹਰੀਨਗਰ, ਨਵੀਂ ਦਿੱਲੀ ਤੋਂ। ਜਿੱਥੇ ਅੱਜ ਮੈਂ ਸਾਰੀ ਸੰਗਤਾਂ ਨੂੰ ਵਧਾਈ ਦਿੰਦਾ ਹੈਗਾ, ਉੱਥੇ ਹੀ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈਗੀ ਹੈ ਕਿ ਅੱਜ ਬਾਲਾ ਪ੍ਰੀਤਮ ਬਾਲ ਸੇਵਕ ਜੱਥਾ ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਥਾਪਿਆ ਗਿਆ ਹੈਗਾ, ਉਹਨਾਂ ਦੇ ਸਹਿਯੋਗ ਨਾਲ ਅੱਜ ਦਿਲ ਵਿੱਚ ਊੜਾ ਤੇ ਸਿਰ ਤੇ ਜੂੜਾ ਤੇ ਨਾਲੇ ਹੀ ਸਿੱਖ ਸਰਜਣਾ ਦਿਵਸ ਨੂੰ ਔਰ ਦਸਤਾਰਬੰਦੀ ਦਿਵਸ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਵਿਖੇ ਇੱਕ ਬ- ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਬੱਚਿਆਂ ਦੇ ਵਿੱਚ ਜੂੜੇ ਦਾ ਕੰਪੀਟੀਸ਼ਨ, ਦਸਤਾਰ ਦਾ ਕੰਪੀਟੀਸ਼ਨ, ਦੁਮਾਲੇ ਦਾ ਕੰਪੀਟੀਸ਼ਨ ਤੇ ਹੋਰ ਬਹੁਤ ਸਾਰੀ ਐਕਟੀਵਿਟੀਜ਼ ਕਰਾਈਆਂ ਗਈਆਂ ਨੇ, ਜਿੱਥੇ ਇਲਾਕੇ ਦੀ ਸੰਗਤ ਔਰ ਸਿੰਘ ਸਭਾਵਾਂ ਨੇ ਆਪਣਾ ਸਹਿਯੋਗ ਦਿੱਤਾ ਹੈਗਾ ਔਰ ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਪਾਰਟਿਸਿਪੇਟ ਕੀਤਾ ਹੈਗਾ। ਮੈਂ ਸਾਰਿਆਂ ਨੂੰ ਇੱਕ ਵਾਰੀ ਵਧਾਈ ਦਿੰਦਾ ਤੇ ਇੱਕ ਵਾਰੀ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹੈਗੇ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਲੀਗ੍ਰਾਫਰ ਪ੍ਰਭਲੀਨ ਕੌਰ। ਮੈਂ ਬਾਲਾ ਪ੍ਰੀਤਮ ਸੇਵਕ ਜੱਥਾ ਜਥੇ ਵੱਲੋਂ ਅ, ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਜੱਜ ਕਰਨ ਦਾ। ਅੱਜ ਦਾ ਉਹਨਾਂ ਜਿਹੜਾ ਉਹਨਾਂ ਦਾ ਇਹ ਜਿਹੜਾ ਉਪਰਾਲਾ ਸੀਗਾ, ਉਹ ਮੈਂ ਕਹਿੰਦੀ ਹਾਂ ਇੱਕ ਈ- ਆਪਣੀ ਯੰਗ ਜਨਰੇਸ਼ਨ ਲਈ ਬਹੁਤ ਹੀ ਵਧੀਆ ਉਪਰਾਲਾ ਸੀਗਾ, ਜੋ ਕਿ ਉਹਨਾਂ ਨੇ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ। ਜਿਵੇਂ ਉਹਨਾਂ ਨੇ ਤਿੰਨ ਅਲੱਗ-ਅਲੱਗ ਆਪਣੇ ਪ੍ਰੋਗਰਾਮ ਰੱਖੇ, ਉਹ ਬਹੁਤ ਹੀ ਵਧੀਆ ਸੀਗੇ ਬੱਚਿਆਂ ਵਾਸਤੇ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੇ ਉਹ ਇੱਦਾਂ ਦੇ ਉਪਰਾਲੇ ਹੋਰ ਲੈ ਕੇ ਆਉਣ ਤੇ ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।